ਦੇਖੋ, ਦਰਿਆਵਾਂ ਦਾ ਪਾਣੀ ਸਾਡੇ ਬਜ਼ੁਰਗ ਹਜ਼ਾਰਾਂ ਸਾਲਾਂ ਤੋਂ ਪੀਂਦੇ ਆਏ, ਪੀਂਦੇ ਆਏ ਨਾ, ਕਦੀ ਕੋਈ ਬਿਮਾਰ ਤੇ ਨਹੀਂ ਹੋਇਆ ਨਾ।
ਹੂੰ
ਉਹ ਪਾਣੀ ਤੇ ਗੰਧਲਾ ਹੀ ਹੁੰਦਾ ਸੀ ਨਾ। ਇਹਦਾ ਮਤਲਬ ਗੰਧਲਾ ਹੋਣਾ ਨੁਕਸਾਨਦਾਇਕ ਨਹੀਂ ਹੁੰਦਾ, ਨੁਕਸਾਨਦਾਇਕ ਹੁੰਦਾ ਜ਼ਹਿਰੀਲਾ ਹੋਣਾ। ਬੁੱਢੇ ਨਾਲੇ ਦਾ ਪਾਣੀ ਜ਼ਹਿਰੀਲਾ ਹੋ ਚੁੱਕਾ, ਔਰ ਉਹ ਜ਼ਹਿਰੀਲਾ ਪਾਣੀ ਜਿਹੜਾ ਹੈ ਉਹ ਜ਼ਹਿਰੀਲੇਪਣ ਤੋਂ ਸਾਫ਼ ਹੋਣਾ ਚਾਹੀਦਾ, ਪਾਣੀ ਦਾ ਰੰਗ ਜੋ ਮਰਜ਼ੀ ਹੋਵੇ। ਕਰੋਨਾ ਦੇ ਵਿੱਚ ਕੀ ਹੋਇਆ ਕਿ ਬੁੱਢੇ ਨਾਲੇ ਦਾ ਪਾਣੀ ਸਾਫ਼ ਹੋ ਗਿਆ ਸੀ। ਸਾਫ਼ ਕਿਉਂ ਹੋਇਆ ਸੀ? ਡੇਅਰੀਆਂ ਦਾ ਪਾਣੀ ਤੇ ਫਿਰ ਵੀ ਪੈ ਰਿਹਾ ਸੀ ਵਿੱਚ, ਗੋਬਰ ਤੇ ਫਿਰ ਵੀ ਪੈ ਰਿਹਾ ਸੀ। ਇਹਦਾ ਮਤਲਬ ਕਿ ਗੋਬਰ ਪਾਣੀ ਦਾ ਰੰਗ ਨਹੀਂ, ਰੰਗ ਵੀ ਨਹੀਂ ਬਦਲਦਾ। ਰੰਗ ਕੌਣ ਬਦਲ ਰਹੀ ਸੀ? ਇੰਡਸਟਰੀ ਦਾ ਪਾਣੀ ਵਿੱਚ ਪੈ ਰਿਹਾ ਸੀ। ਗਊ ਨੂੰ ਮਾਤਾ ਐਵੇਂ ਨਹੀਂ ਬੋਲਿਆ ਗਿਆ। ਗਊ ਮਾਤਾ ਹੈ, ਗਊ ਦਾ ਜਿਹੜਾ ਗੋਬਰ ਹੈ, ਮੱਝ ਦਾ ਜਿਹੜਾ ਗੋਬਰ ਹੈ, ਇਹ ਚੀਜ਼ਾਂ ਜਿਹੜੀਆਂ ਨੇ ਇਹ ਨੈਚੁਰਲ ਡੀਟਾਕਸੀਫਾਇਰ ਨੇ। ਬਾਕੀ ਸਰਕਾਰਾਂ ਦੀ ਤਾਂ ਜੇ ਅਸੀਂ ਗੱਲ ਨਾ ਕਰੀਏ ਤੇ ਚੰਗਾ ਹੈ, ਕਿਉਂਕਿ ਸਰਕਾਰਾਂ ਤਾਂ ਦਰਖਤ ਲਾਉਣ ਦੀ ਬਜਾਏ ਦਰਖਤ ਵਢਾਉਂਦੀਆਂ ਨੇ। ਇਹ ਤਾਂ ਸਾਨੂੰ ਬਾਇਓਗੈਸ ਪਲਾਂਟਾਂ ਵਰਗੀ ਲਾਹਨਤ ਦੇਣ ਜਾ ਰਹੀਆਂ ਨੇ, ਜਿਹਦੇ ਨਾਲ ਇੱਥੇ ਘਰ ਘਰ ਕੈਂਸਰ ਫੈਲ ਜਾਣੀ ਹੈ। ਹੁਣ ਲੁਧਿਆਣੇ ਸ਼ਹਿਰ ਦੇ ਵਿੱਚ ਤੁਸੀਂ ਹਜ਼ਾਰਾਂ ਏਕੜਾਂ ਦੀਆਂ ਟਾਊਨ ਪਲਾਨਿੰਗਾਂ ਕਰ ਲੈਂਦੇ ਹੋ, ਹਜ਼ਾਰਾਂ ਏਕੜ ਦੀਆਂ ਤੁਸੀਂ ਕਿਤੇ ਝੀਲਾਂ ਵੀ ਬਣਾ ਦਿਓ। ਦੇਖੋ, ਪਿੰਡਾਂ ਦੇ ਵਿੱਚ ਇੱਕ ਮਾਡਲ ਹੁੰਦਾ ਸੀ ਛੱਪੜ ਦਾ, ਸਾਰੇ ਪਿੰਡ ਦਾ ਜਿਹੜਾ ਪਾਣੀ ਹੁੰਦਾ ਸੀਗਾ ਉਹ ਉੱਥੇ ਜਾਂਦਾ ਸੀ।
ਹੂੰ ਹੂੰ
ਹੁੰਦਾ ਕੀ ਆ, ਮੈਂ ਤੁਹਾਨੂੰ ਸਿਧਾਂਤ ਦੱਸਦਾ। ਸਿਧਾਂਤ ਕੀ ਆ, ਮੈਂ ਲਿਊ ਬਿਨਮਨ ਦਾ ਨਾਂ ਲਿਆ ਨਾ। ਉੱਥੇ ਕੀ ਆ ਕਿ ਚਾਈਨਾ ਦੇ ਵਿੱਚ ਪਿਗ ਫਾਰਮ ਬਹੁਤ ਹੁੰਦੇ ਆ।
ਜੀ।
ਪਿਗ ਫਾਰਮ ਦੇ ਵਿੱਚ ਪਿਗ ਮੈਨਿਓਰ ਨਿਕਲਦੀ ਹੈ, ਹੂੰ ਯਾਨੀ ਕਿ ਪਿਗ ਦਾ ਮਲ ਤਿਆਗ ਨਿਕਲਦਾ।
ਹੂੰ
ਉਹਨਾਂ ਨੇ ਪਿਗ ਦੇ ਉੱਤੇ ਸਭ ਤੋਂ ਪਹਿਲੇ ਐਕਸਪੈਰੀਮੈਂਟ ਪਿਗ ਦੇ ਉੱਤੇ ਹੋਇਆ। ਉਹਦੇ ਵਿੱਚ ਉਹਨਾਂ ਨੇ ਉਹਨਾਂ ਨੇ ਦੇਖਿਆ, ਅਚਾਨਕ ਉਹਨਾਂ ਨੇ ਦੇਖਿਆ ਕਿ ਉਹਦੇ ਨਾਲ ਜਿਹੜਾ ਸੀਵਰੇਜ ਦਾ ਪਾਣੀ ਸੀਗਾ ਜਾਂ ਜਿਹੜੇ ਉਹਦੇ ਵਿੱਚ ਕੈਮੀਕਲ ਸੀਗੇ, ਉਹਨਾਂ ਨੂੰ ਉਹ ਬਾਇਓਡੀਗ੍ਰੇਡ ਕਰ ਰਿਹਾ ਸੀ। ਉਹ ਐਕਸਪੈਰੀਮੈਂਟ ਫਿਰ ਕਊ ਡੰਗ ਨਾ ਹੋਏ, ਹੂੰ ਕਊ ਡੰਗ ਨਾ ਹੋਏ, ਬ੍ਰਾਜ਼ੀਲ 'ਚ ਹੋਏ, ਅਰਜਨਟੀਨਾ 'ਚ ਹੋਏ, ਅਮਰੀਕਾ 'ਚ ਹੋਏ, ਦੁਨੀਆ ਜਹਾਨ ਦੇ ਮੁਲਕਾਂ 'ਚ ਹੋਏ। ਉਹਨਾਂ ਦੇਖਿਆ ਕਿ ਕਊ ਡੰਗ ਜਿਹੜਾ ਨਾ ਇਹ ਵੀ ਬਾਇਓਡੀਗ੍ਰੇਡ ਕਰਦਾ ਹੈ। ਹੂੰ ਹੁਣ ਦੇਖੋ ਕਿ ਆਦਮੀ ਦਾ ਜਿਹੜਾ ਮਲ ਤਿਆਗ ਆ, ਆਦਮੀ ਦਾ ਮਲ ਤਿਆਗ ਵੀ ਤੇ ਉਦਾਂ ਦਾ ਹੀ ਹੈ ਨਾ। ਹੁਣ ਜਦੋਂ ਆਦਮੀ ਦਾ ਮਲ ਤਿਆਗ ਸੀਵਰੇਜ 'ਚ ਜਾਏਗਾ ਤੇ ਆਦਮੀ ਦਾ ਮਲ ਤਿਆਗ ਵੀ ਜਾ ਕੇ ਸੀਵਰੇਜ ਨੂੰ ਸਾਫ਼ ਕਰੇਗਾ, ਗੰਦਾ ਨਹੀਂ ਕਰੇਗਾ। ਹੂੰ ਕਿਉਂਕਿ ਉਹ ਬਹੁਤ ਸਾਰੇ ਜਿਹੜੇ ਬੈਕਟੀਰੀਆ ਜਿਹੜੇ ਪਲਨੇ ਆ ਉਹਦੇ ਉੱਤੇ। ਹੁਣ ਦੇਖੋ, ਸਾਡੇ ਸਰੀਰ ਦੇ ਅੰਦਰ ਇੱਕ ਡਾਈਜੈਸਟਿਵ ਸਿਸਟਮ ਬਣਿਆ ਹੋਇਆ, ਪੂਰਾ ਮਲ ਸਿਸਟਮ ਅੰਦਰ ਤਿਆਰ ਹੁੰਦਾ।
ਹੂੰ
ਗਾਂ ਦੇ ਸਰੀਰ ਦੇ ਅੰਦਰ ਇੱਕ ਪੂਰਾ ਯੂਨੀਵਰਸ ਬਣਿਆ ਹੋਇਆ, ਸੂਅਰ ਦੇ ਅੰਦਰ ਜਾਂ ਮੱਝ ਦੇ ਅੰਦਰ ਇੱਕ ਪੂਰਾ ਸਿਸਟਮ, ਉਹ ਨੁਕਸਾਨ ਤੇ ਨਹੀਂ ਕਰਦਾ ਨਾ। ਜਦੋਂ ਉਹ ਸਾਰਾ ਕੁਝ ਸੀਵਰੇਜ 'ਚ ਜਾਏਗਾ ਤੇ ਸੀਵਰੇਜ ਨੂੰ ਵੀ ਉਹ ਗੰਦਾ ਨਹੀਂ ਕਰੇਗਾ। ਉਹੀ ਬੈਕਟੀਰੀਆ ਜਾਣਗੇ, ਉਹੀ ਫੰਗਸ ਜਾਣਗੇ, ਉਹੀ ਲਿਚਨ ਜਾਣਗੇ, ਉਹੀ ਐਲਗੀ ਜਾਣਗੇ। ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਨੈਚੁਰਲ ਸਿਸਟਮ ਹੈ, ਇਹ ਰੱਬ ਦਾ ਬਣਾਇਆ ਹੋਇਆ ਸਿਸਟਮ ਹੈ, ਇਹ ਕੁਦਰਤ ਦਾ ਬਣਾਇਆ ਹੋਇਆ ਸਿਸਟਮ ਹੈ। ਇਹ ਬਰਬਾਦੀ ਨਹੀਂ ਕਰੇਗਾ, ਇਹ ਨੁਕਸ ਇਹ ਫਾਇਦਾ ਕਰੇਗਾ। ਤੇ ਬਾਕੀ ਕੈਮੀਕਲ ਇੰਡਸਟਰੀ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ
ਲੈ ਇੱਥੇ ਆਪਾਂ ਇਹ ਚੀਜ਼ ਕਲੀਅਰ ਕਰ ਲਈਏ ਕਿ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਕਾਊ ਡੰਗ ਹੈ ਜਾਂ ਫਿਰ ਜਿਹੜਾ ਪਿਗ ਦਾ ਹੈਗਾ, ਇਹ ਚੀਜ਼ ਜਿਹੜੀ ਹੈ ਇਹ ਉਹ ਕੈਮੀਕਲਸ ਨੂੰ ਬ੍ਰੇਕ ਕਰਦੀ ਹੈ, ਜਿਹੜੇ ਕੈਮੀਕਲ ਸਾਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹ ਪੋਇਜ਼ਨ ਜਿਹੜਾ ਹੈ ਉਹਨੂੰ ਬ੍ਰੇਕ ਕਰਦੀ ਹੈ, ਨਾ ਕਿ ਅਸੀਂ ਰੰਗ ਦੇਖੀਏ।
ਹੂੰ ਹੂੰ
ਰੰਗ ਦੇ ਹਿਸਾਬ ਨਾਲ ਲੋਕੀ ਕਈ ਜੱਜ ਕਰਦੇ ਨੇ ਕਿ ਰੰਗ ਕਾਲਾ ਹੋ ਗਿਆ, ਗੋਬਰ ਮਿਕਸ ਕਰਤਾ ਤੇ ਉਹ ਗੰਧਲਾ ਹੋ ਗਿਆ, ਉਹ ਸਾਫ਼ ਕਿੱਦਾਂ ਹੋ ਗਿਆ। ਇਹ ਚੀਜ਼ ਜ਼ਰੂਰ ਇੱਕ ਵਾਰੀ ਕਲੀਅਰ ਕਰੋ।
ਦੇਖੋ, ਦਰਿਆਵਾਂ ਦਾ ਪਾਣੀ ਸਾਡੇ ਬਜ਼ੁਰਗ ਹਜ਼ਾਰਾਂ ਸਾਲਾਂ ਤੋਂ ਪੀਂਦੇ ਆਏ, ਨਹਿਰਾਂ ਨਦੀਆਂ ਦਾ ਪਾਣੀ ਪੀਂਦੇ ਆਏ, ਪੀਂਦੇ ਆਏ ਨਾ, ਕਦੀ ਕੋਈ ਬਿਮਾਰ ਤੇ ਨਹੀਂ ਹੋਇਆ ਨਾ।
ਹੂੰ ਹੂੰ
ਉਹ ਪਾਣੀ ਤੇ ਗੰਧਲਾ ਹੀ ਹੁੰਦਾ ਸੀ ਨਾ। ਇਹਦਾ ਮਤਲਬ ਗੰਧਲਾ ਹੋਣਾ ਨੁਕਸਾਨਦਾਇਕ ਨਹੀਂ ਹੁੰਦਾ, ਨੁਕਸਾਨਦਾਇਕ ਹੁੰਦਾ ਜ਼ਹਿਰੀਲਾ ਹੋਣਾ।
ਹੂੰ
ਬੁੱਢੇ ਨਾਲੇ ਦਾ ਪਾਣੀ ਜ਼ਹਿਰੀਲਾ ਹੋ ਚੁੱਕਾ ਔਰ ਉਹ ਜ਼ਹਿਰੀਲਾ ਪਾਣੀ ਜਿਹੜਾ ਹੈ ਉਹ ਜ਼ਹਿਰੀਲੇਪਣ ਤੋਂ ਸਾਫ਼ ਹੋਣਾ ਚਾਹੀਦਾ, ਪਾਣੀ ਦਾ ਰੰਗ ਜੋ ਮਰਜ਼ੀ ਹੋਵੇ। ਬਾਕੀ ਤੁਸੀਂ ਦੇਖਿਆ ਹੋਣਾ ਜਦੋਂ ਕਰੋਨਾ ਚੱਲ ਰਿਹਾ ਸੀ, ਕਰੋਨਾ ਦੇ ਵਿੱਚ ਕੀ ਹੋਇਆ ਕਿ ਬੁੱਢੇ ਨਾਲੇ ਦਾ ਪਾਣੀ ਸਾਫ਼ ਹੋ ਗਿਆ ਸੀ।
ਹੂੰ ਜੀ।
ਸਾਫ਼ ਕਿਉਂ ਹੋਇਆ ਸੀ? ਡੇਅਰੀਆਂ ਦਾ ਪਾਣੀ ਤਾਂ ਫਿਰ ਵੀ ਪੈ ਰਿਹਾ ਸੀ ਵਿੱਚ, ਗੋਬਰ ਤਾਂ ਫਿਰ ਵੀ ਪੈ ਰਿਹਾ ਸੀ। ਇਹਦਾ ਮਤਲਬ ਕਿ ਗੋਬਰ ਪਾਣੀ ਦਾ ਰੰਗ ਨਹੀਂ, ਰੰਗ ਵੀ ਨਹੀਂ ਬਦਲਦਾ। ਰੰਗ ਕੌਣ ਬਦਲ ਰਹੀ ਸੀ? ਇੰਡਸਟਰੀ। ਇੰਡਸਟਰੀ ਦਾ ਪਾਣੀ ਵਿੱਚ ਪੈ ਰਿਹਾ ਸੀ। ਹੁਣ ਇੰਡਸਟਰੀ ਦਾ ਪਾਣੀ ਕਿਹੜਾ ਹੈਗਾ? ਜਾਂ ਡੈਂਗਾ ਨੇ, ਹੂੰ ਜਾਂ ਇਹ ਹੌਜਰੀ ਆ, ਜਾਂ ਇਹ ਸਾਈਕਲ ਇੰਡਸਟਰੀ ਆ, ਜਾਂ ਇਹ ਇਲੈਕਟ੍ਰੋਪਲੇਟਿੰਗ ਆ। ਹੂੰ ਇਹਦਾ ਮਤਲਬ ਇਹ ਚਾਰ ਹੀ ਚੀਜ਼ਾਂ ਲੁਧਿਆਣੇ 'ਚ, ਇਹ ਚਾਰ ਹੀ ਚੀਜ਼ਾਂ ਨੇ ਜਿਹੜੀਆਂ ਬੁੱਢੇ ਨਾਲੇ ਨੂੰ ਨੁਕਸਾਨ ਕਰ ਰਹੀਆਂ ਨੇ। ਡੈਂਗਾ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਤੇ ਹੌਜਰੀ ਬਾਰੇ ਦੱਸ ਦਿੱਤਾ ਕਿ ਐਜੋਡਾਈਜ਼ ਇਸਤੇਮਾਲ ਹੁੰਦੀਆਂ ਨੇ। ਐਜੋਡਾਈਜ਼ ਦੇ ਉੱਤੇ scientist ਸਾਨੂੰ ਦੱਸ ਚੁੱਕੇ ਨੇ ਕਿ ਬਾਇਓਡੀਗ੍ਰੇਡੇਬਲ ਬਣਾਈਆਂ ਜਾ ਸਕਦੀਆਂ, ਹੁੰਦੀਆਂ ਨਹੀਂ, ਬਣਾਈਆਂ ਜਾ ਸਕਦੀਆਂ, ਪਰ ਉਹਦੇ ਵਾਸਤੇ ਨੈਚੁਰਲ ਮਾਡਲ ਚਾਹੀਦਾ।
ਹੂੰ ਓਕੇ,
ਉਹ ਝੀਲਾਂ ਦਾ ਮੈਂ ਤਾਂ ਨਾਂ ਵਿੱਚ ਤਾਂ ਲੈ ਰਿਹਾ, ਸਾਨੂੰ ਨੈਚੁਰਲ ਮਾਡਲ ਚਾਹੀਦਾ, ਤਾਂ ਕਰਕੇ ਇਹ ਬਾਇਓਡੀਗ੍ਰੇਡੇਬਲ ਹੋਣਗੀਆਂ ਐਜੋਡਾਈਜ਼।
ਹਾਂਜੀ, ਠੀਕ ਹੈ, ਠੀਕ ਹੈ।
ਦੂਜੀ ਗੱਲ ਰਹਿ ਗਈ ਸਾਈਕਲ ਇੰਡਸਟਰੀ ਦੀ ਤੇ ਇਲੈਕਟ੍ਰੋਪਲੇਟਿੰਗ ਦੀ।
ਹੂੰ
ਉਹ ਜਿਹੜੇ ਕੈਮੀਕਲ ਨੇ ਉਹ ਤੇ ਮਹਿੰਗੇ ਬਹੁਤ ਨੇ, ਉਹ ਤੁਸੀਂ ਕਿਉਂ ਗੰਦੇ ਨਾਲੇ 'ਚ ਪਾ ਰਹੇ ਹੋ ਭਾਈ?
ਹੂੰ
ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਉਹਨਾਂ ਕੈਮੀਕਲਾਂ ਨੂੰ ਇੱਕ ਸੈਂਟਰਲ ਹੱਬ ਵਿੱਚ ਲੈ ਕੇ ਜਾਏ, ਉਹਦੇ ਵਿੱਚ ਈਟੀਪੀ ਲਗਾਏ ਜਾਣ।
ਹੂੰ
ਦੇਖੋ, ਈਟੀਪੀ ਤੇ S T P, E T P means effluent treatment plant, S T P means sewerage treatment plant. Sewerage treatment plant ਇੱਕ ਮਾਫੀਆ ਨੇ, ਇੱਕ ਲਾਨਤ ਨੇ। ਈਟੀਪੀ ਪਲਾਂਟ ਜਿਹੜੇ ਨੇ ਉਹਨਾਂ ਦੀ ਟੈਕਨੋਲੋਜੀ ਅਲੱਗ ਹੁੰਦੀ ਹੈ, ਉਹ ਸਾਨੂੰ ਚਾਹੀਦੇ ਨੇ, ਉਹ ਚਾਹੀਦੇ ਨੇ ਸਾਨੂੰ ਕਲਸਟਰ 'ਚ ਚਾਹੀਦੇ ਨੇ, ਸਾਨੂੰ ਹੱਬ 'ਚ ਚਾਹੀਦੇ ਨੇ। ਤੁਸੀਂ ਸਰਕਾਰ ਇੰਨਾ ਤੇ ਕਰ ਸਕਦੀ ਹੈ ਨਾ ਕਿ ਇਹ ਸਾਰੀ ਇੰਡਸਟਰੀ ਇੱਕ ਕਲਸਟਰ 'ਚ ਲਾਏ, ਇੱਕ ਹੱਬ 'ਚ ਲਾਏ, ਉੱਥੇ ਇਹ ਪਲਾਂਟ ਚਲਾਇਆ ਜਾਏ, ਉਹਦੇ ਵਿੱਚ ਪਬਲਿਕ ਵਿਜੀਲੈਂਸ ਹੋਏ। ਹੁੰਦਾ ਕੀ ਹੈ ਕਿ ਬਿਊਰੋਕਰੈਟਿਕ ਵਿਜੀਲੈਂਸ ਹੁੰਦੀ ਹੈ, ਟੈਕਨੋਕ੍ਰੈਟਿਕ ਵਿਜੀਲੈਂਸ ਹੁੰਦੀ ਹੈ।
ਹੂੰ
ਇਹ ਸਾਰੇ ਸਰਕਾਰੀ ਮੁਲਾਜ਼ਮ ਹੁੰਦੇ ਨੇ, ਇਹ ਅੰਦਰ ਤੱਕ ਕਰਪਟ ਹੁੰਦੇ ਨੇ। ਹੂੰ ਇਹਨਾਂ ਨੂੰ ਇਸ ਗੱਲ ਨਾਲ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ ਕਿ ਇਹ ਇਹ ਪਾਣੀ ਸਾਫ਼ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹਨਾਂ ਨੂੰ ਤਾਂ ਇਹ ਪਤਾ ਹੁੰਦਾ ਕਿ ਮੈਨੂੰ ਕਿੰਨੇ ਮਿਲਣਗੇ।
ਹੂੰ
ਹੂੰ ਇਹਨਾਂ ਦੀ ਤੇ ਲਾਇਸੈਂਸਿੰਗ ਵੀ ਇਵੇਂ ਚੱਲਦੀ ਹੈ। ਹੂੰ ਚਾਹੇ ਉਹ ਪੋਲੂਸ਼ਨ ਕੰਟਰੋਲ ਬੋਰਡ ਹੈ, ਚਾਹੇ ਕੋਈ ਵੀ ਹੋਰ ਜਥੇਬੰਦੀ ਹੈ, ਇਹਨਾਂ ਨੂੰ ਤਾਂ ਇਹ ਹੁੰਦਾ ਕਿ ਸਾਨੂੰ ਕਿੰਨੇ ਮਿਲਣੇ ਆ।
ਹੂੰ
ਇਸ ਕਰਕੇ ਇਹਨਾਂ ਦੀ ਬਜਾਏ ਉਹਦੇ ਵਿੱਚ ਪਬਲਿਕ ਵਿਜੀਲੈਂਸ ਹੋਵੇ। ਹੁਣ ਜਿਵੇਂ ਕਿ ਸਿਟੀਜ਼ਨ ਜਿਹੜੀ ਸਿਵਲ ਸੁਸਾਇਟੀ ਹੈ ਲੁਧਿਆਣੇ ਦੇ ਵਿੱਚ, ਮੈਂ ਨਾਂ ਨਹੀਂ ਲਵਾਂਗਾ ਕਿਸੇ ਦਾ, ਉਹ ਇੱਕ ਅੰਦੋਲਨ ਚਲਾ ਰਹੀ ਹੈ, ਚਾਹੇ ਉਹ ਲੁਧਿ ਬੁੱਢਾ ਨਾਲਾ ਐਕਸ਼ਨ ਫਰੰਟ ਵਾਲੇ ਹੋਣ ਜਾਂ ਕੋਈ ਵੀ ਹੋਏ, ਉਹ ਲੋਕ ਇੱਕ ਅੰਦੋਲਨ ਚਲਾ ਰਹੇ ਨੇ।
ਜੀ।
ਉਹ ਅੰਦੋਲਨ ਜਿਹੜਾ ਹੈਗਾ ਉਹ ਉਹ ਅੰਦੋਲਨ ਇਸ ਕਰਕੇ ਜੇ ਉਹ ਲੋਕ ਅੰਦੋਲਨ ਚਲਾ ਰਹੇ ਨੇ ਤੇ ਅਜਿਹੀਆਂ ਲੋਕਾਂ ਨੂੰ ਵਿਜੀਲੈਂਸ ਦੇ ਵਿੱਚ ਰੱਖੋ ਨਾ। ਉੱਥੇ ਜਿਹੜੀਆਂ ਕਮੇਟੀਆਂ ਬਣਨ, ਉਹਦੇ ਵਿੱਚ ਹੁੰਦਾ ਕੀ ਹੈ ਕਿ ਅਫਸਰ ਆ ਜਾਂਦੇ ਨੇ, ਕੋਈ ਆਈਏਐਸ ਹੁੰਦਾ, ਕੋਈ ਪੀਸੀਐਸ ਹੁੰਦਾ, ਉਹਨਾਂ ਨੇ ਤੇ ਮਾਲ ਖਾਣਾ ਹੁੰਦਾ।
ਹੂੰ
ਹੂੰ ਬਿਊਰੋਕ੍ਰੇਸੀ ਨੇ ਤੇ ਰਿਸ਼ਵਤਾਂ ਖਾਣ ਤੋਂ ਸਿਵਾ ਉਹਨਾਂ ਨੂੰ ਕੋਈ ਕੰਮ ਹੀ ਨਹੀਂ ਹੁੰਦਾ। ਟੈਕਨੋਕ੍ਰੇਸੀ ਉਹਨਾਂ ਦੀ ਵੀ ਬਾਪ ਆ। ਇਸ ਕਰਕੇ ਸਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਇਹ ਜਿਹੜੇ ਕਲਸਟਰ ਨੇ ਇੰਡਸਟਰੀ ਦੇ, ਇਹ ਇਹਨਾਂ ਦੇ ਵਿੱਚ ਈਟੀਪੀ ਲੱਗਣੇ ਚਾਹੀਦੇ ਨੇ ਔਰ ਈਟੀਪੀ ਦੀ ਮੋਨੀਟਰਿੰਗ ਹੋਣੀ ਚਾਹੀਦੀ ਹੈ। It should be public monitoring. ਹੂੰ ਔਰ ਇਹਦੇ ਵਿੱਚ ਜਿਹੜੇ ਵਿਸਲ ਬਲੋਅਰ ਹੁੰਦੇ ਨੇ, ਵਿਸਲ ਬਲੋਰਾਂ ਵਾਸਤੇ ਜਗ੍ਹਾ ਹੋਣੀ ਚਾਹੀਦੀ ਹੈ, ਪਬਲਿਕ ਦੇ ਲੋਕਾਂ ਦੀ ਵਿੱਚ ਉਹਦੇ ਵਿੱਚ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਤੇ ਇਹ ਤਾਂ ਕੰਮ ਕਰ ਸਕਦੇ ਆ। ਔਰ ਉਲਟਾ ਉਹ ਇੱਕ ਤਰ੍ਹਾਂ ਦੇ ਕਮਾਊ ਪੁੱਤ ਬਣ ਜਾਣਗੇ, ਉਹ ਇੱਕ ਤਰ੍ਹਾਂ ਦੇ ਕਮਾ ਕੇ ਦੇਣ ਵਾਲੀਆਂ ਜਥੇਬੰਦੀਆਂ ਬਣ ਜਾਣਗੀਆਂ, ਮਤਲਬ ਕੰਮ ਤੇ ਨੂੰ ਗਊ ਉਹ ਬਣ ਜਾਣਗੇ, ਕਿਉਂਕਿ ਜਿਹੜੇ ਕੈਮੀਕਲ ਨੇ ਵਿੱਚ ਉਹ ਬੜੇ ਕੀਮਤੀ ਨੇ, ਉਹ ਮਹਿੰਗੇ ਕੈਮੀਕਲ ਨੇ।
ਹੂੰ
ਦੂਜੇ ਪਾਸੇ ਜਿਹੜੀ ਰਹਿ ਗਈ ਇਹ ਕੀ ਬੋਲਦੇ ਆ ਦੂਜਾ, ਇਹ ਇਹ ਜਿਹੜੇ ਰਹਿ ਗਏ ਡਾਈਂਗ ਵਾਲੇ, ਤੇ ਡਾਈਂਗਾਂ ਵਾਸਤੇ ਸਾਨੂੰ ਬਾਇਓਲੋਜੀਕਲ ਮਾਡਲ ਲੈ ਕੇ ਆਉਣੇ ਚਾਹੀਦੇ ਆ।
ਡਾਈਂਗ
ਹੁਣ ਲੁਧਿਆਣੇ ਸ਼ਹਿਰ ਦੇ ਵਿੱਚ ਤੁਸੀਂ ਹਜ਼ਾਰਾਂ ਏਕੜਾਂ ਦੀਆਂ ਟਾਊਨ ਪਲਾਨਿੰਗਾਂ ਕਰ ਲੈਂਦੇ ਹੋ, ਹਜ਼ਾਰਾਂ ਏਕੜ ਦੀਆਂ ਤੁਸੀਂ ਕਿਤੇ ਝੀਲਾਂ ਵੀ ਬਣਾ ਦਿਓ। ਹੂੰ ਕਹਿਣ ਦਾ ਮਤਲਬ ਸ਼ਹਿਰ ਟੱਪ ਕੇ ਬਣਾ ਦਿਓ। ਹੂੰ ਬਲਕਿ ਮੈਂ ਤੇ ਇਹ ਕਹਾਂਗਾ ਕਿ ਜਿਵੇਂ ਇੱਧਰਲਾ ਜਿਹੜਾ ਗਿਆਸਪੁਰੇ ਦਾ ਜਿਹੜਾ ਸਾਰਾ ਪਾਣੀ ਹੈ ਜਾਂ ਇੱਧਰਲੇ ਹਿੱਸੇ ਦਾ ਸਾਰਾ ਪਾਣੀ ਚੱਕ ਕੇ ਤੁਸੀਂ ਉਹ ਜਿਹੜਾ ਭੱਟੀਆਂ ਵਾਲਾ ਬਣਾਇਆ ਹੋਇਆ ਸੀਵਰੇਜ ਟਰੀਟਮੈਂਟ ਪਲਾਂਟ ਉਹਦੇ ਵਿੱਚ ਪਾਉਂਦੇ ਹੋ, ਤੇ ਉਹ ਪਾਣੀ ਚੱਕ ਕੇ ਕਿਸੇ ਝੀਲ 'ਚ ਲੈ ਜਾਓ ਨਾ।
ਹੂੰ
ਤੁਸੀਂ ਲੁਧਿਆਣੇ ਸ਼ਹਿਰ ਤੋਂ ਬਾਹਰ ਬਣਾ ਲਓ ਜਾ ਕੇ, ਭੱਟੀਆਂ ਪਿੰਡ ਤੋਂ ਅੱਗੇ ਜਾ ਕੇ ਬਣਾ ਲਓ। ਉਹ ਜਿਹੜਾ ਪਾਣੀ ਜਿਹਨੂੰ ਕੁਦਰਤ ਸਾਫ਼ ਕਰੇਗੀ, ਜਿਹਨੂੰ ਬੈਕਟੀਰੀਆ ਸਾਫ਼ ਕਰਨਗੇ, ਜਿਹਨੂੰ ਫੰਗਸ ਸਾਫ਼ ਕਰੇਗੀ, ਜਿਹਨੂੰ ਐਲਗੀ ਸਾਫ਼ ਕਰਨਗੇ, ਜਿਹਨੂੰ ਲਿਚਨ ਸਾਫ਼ ਕਰਨਗੇ, ਜਿਹਨੂੰ ਪ੍ਰੋਟੋਜ਼ੋਨ ਸਾਫ਼ ਕਰਨਗੇ, ਜਿਹਨੂੰ ਵਾਇਰਸ ਸਾਫ਼ ਕਰਨਗੇ, ਜਿਹਨੂੰ ਜੜੀ ਬੂਟੀਆਂ ਸਾਫ਼ ਕਰਨਗੀਆਂ, ਜਿਹੜੀਆਂ ਜੜੀ ਬੂਟੀਆਂ ਨੈਚੁਰਲੀ ਗਰੋ ਕਰਨਗੀਆਂ, ਪਲੱਸ ਅਸੀਂ ਉਹਨਾਂ ਬੂਟੀਆਂ ਬੂਟੀਆਂ ਦੇ ਜਿਹੜੇ ਜੈਨੇਟਿਕ ਮਾਡਲ ਨੇ, ਜਿਹੜੇ ਜਿਹੜੇ ਇੰਪਰੂਵ ਮਾਡਲ ਨੇ, ਦੁਨੀਆ ਜਹਾਨ ਤੋਂ ਲਿਆ ਕੇ ਇੱਥੇ ਅਸੀਂ ਪਲਾਂਟ ਕਰਾਂਗੇ, ਉਹਨਾਂ ਨੂੰ ਅਸੀਂ ਕਲਟੀਵੇਟ ਕਰਾਂਗੇ ਉਹਨਾਂ ਦੇ ਆਲੇ ਦੁਆਲੇ। ਬਲਕਿ ਉਹ ਤਾਂ ਪਾਰਕ ਬਣ ਜਾਣੇ ਨੇ, ਉਹ ਤਾਂ ਟੂਰਿਸਟ ਪਲੇਸ ਬਣ ਜਾਣੇ ਨੇ।
ਹੂੰ ਹੂੰ
ਇੱਕ ਤਾਂ ਉਹਦੇ ਨਾਲ ਕਲਾਈਮੇਟ ਠੰਡਾ ਹੋਏਗਾ, ਹੂੰ ਪੋਲੂਸ਼ਨ ਦੀ ਜਿਹੜੀ ਸਮੱਸਿਆ ਵਾ, ਕਾਰਬਨ ਡਾਈਆਕਸਾਈਡ ਧੂੰਆਂ ਆਉਂਦਾ, ਉਹਨੂੰ ਉਹ ਖਾਣਗੇ ਪੇੜ ਪੌਦੇ।
ਹਾਂਜੀ ਹਾਂਜੀ।
ਬਾਕੀ ਸਰਕਾਰਾਂ ਦੀ ਤਾਂ ਜੇ ਅਸੀਂ ਗੱਲ ਨਾ ਕਰੀਏ ਤੇ ਚੰਗਾ ਹੈ, ਕਿਉਂਕਿ ਸਰਕਾਰਾਂ ਤਾਂ ਦਰਖਤ ਲਾਉਣ ਦੀ ਬਜਾਏ ਦਰਖਤ ਵਢਾਉਂਦੀਆਂ ਨੇ, ਪੋਲੂਸ਼ਨ ਘਟਾਉਣ ਦੀ ਬਜਾਏ ਪੋਲੂਸ਼ਨ ਵਧਾਉਂਦੀਆਂ ਨੇ। ਇਹ ਤਾਂ ਸਾਨੂੰ ਬਾਇਓਗੈਸ ਪਲਾਂਟਾਂ ਵਰਗੀ ਲਾਹਨਤ ਦੇਣ ਜਾ ਰਹੀਆਂ ਨੇ, ਜਿਹਦੇ ਨਾਲ ਇੱਥੇ ਘਰ ਘਰ ਕੈਂਸਰ ਫੈਲ ਜਾਣੀ ਹੈ। ਤੇ ਜੇ ਇਹ ਜਿਹੜੀ ਕੈਂਸਰ ਹੈ, ਇਹ ਕੈਂਸਰ ਨੂੰ ਦੂਰ ਕਰਨ ਵਾਸਤੇ ਇਹ ਚੀਜ਼ਾਂ ਸਾਡੇ ਕੰਮ ਆ ਸਕਦੀਆਂ ਨੇ। ਗਊ ਨੂੰ ਮਾਤਾ ਐਵੇਂ ਨਹੀਂ ਬੋਲਿਆ ਗਿਆ, ਗਊ ਮਾਤਾ ਹੈ। ਗਊ ਦਾ ਜਿਹੜਾ ਗੋਬਰ ਹੈ, ਮੱਝ ਦਾ ਜਿਹੜਾ ਗੋਬਰ ਹੈ, ਇਹ ਚੀਜ਼ਾਂ ਜਿਹੜੀਆਂ ਨੇ ਇਹ ਨੈਚੁਰਲ ਡੀਟਾਕਸੀਫਾਇਰ ਨੇ ਔਰ ਇਹ ਇਹਨਾਂ ਨੂੰ ਕੰਮ ਕਰਨ ਦਿਓ। ਸਾਨੂੰ ਉਹ ਮਾਡਲ ਲੈ ਕੇ ਆਈਏ, ਝੀਲਾਂ ਬਣਾਈਏ ਸ਼ਹਿਰ ਦੇ ਆਲੇ ਦੁਆਲੇ, ਉਹਨਾਂ ਵਿੱਚ ਜਦੋਂ ਮੁੜ ਕੇ ਪਾਣੀ ਨਿਕਲ ਕੇ ਜਾਏਗਾ ਹੰਡਰਡ ਪਰਸੈਂਟ, ਕਿਉਂਕਿ ਮੇਰੀ ਗੱਲ ਝੂਠੀ ਹੋ ਸਕਦੀ ਹੈ, ਦੁਨੀਆ ਜਹਾਨ ਦੇ scientist ਆਂ ਦੀਆਂ ਗੱਲਾਂ ਝੂਠੀਆਂ ਨਹੀਂ ਹੋ ਸਕਦੀਆਂ।
ਹੂੰ ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਕਿੰਨੇ scientist ਆਂ ਦੇ ਨਾਂ ਗਿਣਵਾਏ, ਵੀਗੋ ਯੂਨੀਵਰਸਿਟੀ ਤੋਂ ਲੈ ਕੇ ਚਾਈਨਾ ਤੋਂ ਲੈ ਕੇ ਇੰਡੀਆ ਤੱਕ, ਤੇ ਸਾਰੇ ਹੀ ਇਹੋ ਗੱਲਾਂ ਕਹਿ ਰਹੇ।
ਹੂੰ ਹੂੰ ਹੂੰ।